ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੋਂ ਬਾਅਦ ਟਰਾਲੀਆਂ ਦੇ ਵਿੱਚੋਂ ਸ਼ਿਫਟ ਕਰਕੇ ਫਿਰ ਇਸ ਸਪੈਸ਼ਲ ਜਿਹੜੀ ਟਰਾਲੀ ਬਣਾਈ ਗਈ ਹੈ, ਇਸ ਦੇ ਵਿੱਚ ਰੱਖਿਆ ਗਿਆ, ਜਿੱਥੇ ਸਟੇਜ ਦੇ ਉੱਤੇ ਪਹਿਲਾਂ ਲਗਾਤਾਰ ਇਕੱਠ ਹੁੰਦਾ ਸੀ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਨੇ ਇਹ ਸਟੇਜ ਦੇ ਵਿੱਚ ਪਹੁੰਚਦੇ ਸੀ ਔਰ ਪਹਿਲਾਂ ਇਸੇ ਸਟੇਜ ਦੇ ਹੇਠਾਂ ਇੱਕ ਟਰਾਲੀ ਜਿਹੜੀ ਹੈ ਉਸ ਨੂੰ ਬਣਾਇਆ ਗਿਆ ਸੀ, ਜਿਸ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਰੱਖਿਆ ਗਿਆ ਸੀ। ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੋਂ ਬਾਅਦ ਟਰਾਲੀਆਂ ਦੇ ਵਿੱਚੋਂ ਸ਼ਿਫਟ ਕਰਕੇ ਫਿਰ ਇਸ ਸਪੈਸ਼ਲ ਜਿਹੜੀ ਟਰਾਲੀ ਬਣਾਈ ਗਈ ਹੈ, ਇਸ ਦੇ ਵਿੱਚ ਰੱਖਿਆ ਗਿਆ ਸੀ। ਹਾਲਾਂਕਿ ਹੁਣ ਬੀਤੇ ਕੱਲ ਜਿਹੜਾ ਆਪਰੇਸ਼ਨ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ, ਉਸ ਨੂੰ ਲੈ ਕੇ ਕਿਸ ਤਰੀਕੇ ਦੇ ਪ੍ਰਬੰਧ ਰਹੇ, ਪੂਰਾ ਇਹ ਖਨੌਰੀ ਮੋਰਚਾ ਕਿਸਾਨਾਂ ਦੇ ਹੱਥੋਂ ਵਿਹਲਾ ਕਰਵਾ ਲਿਆ ਗਿਆ। ਔਰ ਦੂਸਰੇ ਪਾਸੇ ਤੋਂ ਇੱਕ ਤਸਵੀਰ ਜਿਹੜੀ ਹੈ ਉਹ ਸਟੇਜ ਦੀ ਹੈ, ਜਿੱਥੇ ਸਟੇਜ ਦੇ ਉੱਤੇ ਪਹਿਲਾਂ ਲਗਾਤਾਰ ਇਕੱਠ ਹੁੰਦਾ ਸੀ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਨੇ ਇਹ ਸਟੇਜ ਦੇ ਵਿੱਚ ਪਹੁੰਚਦੇ ਸੀ ਔਰ ਪਹਿਲਾਂ ਇਸੇ ਸਟੇਜ ਦੇ ਹੇਠਾਂ ਇੱਕ ਟਰਾਲੀ ਜਿਹੜੀ ਹੈ ਉਸ ਨੂੰ ਬਣਾਇਆ ਗਿਆ ਸੀ, ਜਿਸ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਰੱਖਿਆ ਗਿਆ ਸੀ। ਪਰ ਹਾਲਾਂਕਿ ਇਹ ਸਭ ਸਟੇਜ ਦੀ ਕਾਰਵਾਈ ਜਿਹੜੀ ਹੈ ਇਹ ਬੰਦ ਕੀਤੀ ਹੈ, ਕਿਉਂਕਿ ਪੁਲਿਸ ਵੱਲੋਂ ਜਦੋਂ ਐਕਸ਼ਨ ਕੀਤਾ ਗਿਆ ਤਾਂ ਉਸ ਤੋਂ ਬਾਅਦ ਲਗਾਤਾਰ ਕਿਸਾਨਾਂ ਵੱਲੋਂ ਹੁਣ ਇਸ ਜਗ੍ਹਾ ਨੂੰ ਡਿਟੇਨ ਕਰ ਲਿਆ ਗਿਆ ਪੁਲਿਸ ਵੱਲੋਂ। ਤਾਂ ਇਹ ਤਮਾਮ ਤਸਵੀਰਾਂ ਜਿਹੜੀਆਂ ਨੇ, ਇਸੇ ਜਗ੍ਹਾ ਦੇ ਉੱਤੇ ਸਟੇਜ ਜਿਹੜੀ ਹੈ ਉਹ ਬਣਾਈ ਗਈ ਹੈ। ਤਾਂ ਇਹ ਸਟੇਜ ਤੋਂ ਬਾਅਦ ਕਿਸ ਕਦਰ ਦੇ ਪ੍ਰਬੰਧ ਜਿਹੜੇ ਨੇ ਉਹ ਕੀਤੇ ਗਏ। ਹਾਲਾਂਕਿ ਹੁਣ ਪੁਲਿਸ ਦੇ ਅਜੇ ਵੀ ਪੂਰਨ ਤੌਰ ਦੇ ਉੱਪਰ ਇਹ ਜਿਹੜਾ ਰਸਤਾ ਹੈ ਇਸ ਨੂੰ ਆਪਣੇ ਕਬਜ਼ੇ ਦੇ ਵਿੱਚ ਰੱਖਿਆ ਹੈ। ਔਰ ਨਾਲ ਦੀ ਨਾਲ ਹੁਣ ਜੇਕਰ ਜ਼ਿਕਰ ਕੀਤਾ ਜਾਵੇ ਤਾਂ ਅੱਗੇ ਦੀ ਤਸਵੀਰ ਕਿਹੜੀ ਹੈ, ਉਹ ਖਨੌਰੀ, ਸ਼ੰਭੂ, ਰਤਨਪੁਰਾ ਤੋਂ ਕੀ ਨਿਕਲ ਕੇ ਆਉਂਦੀ ਹੈ, ਦੋਹੇ ਫੋਰਮ ਜਿਹੜੇ ਨੇ ਉਹ ਕਿਸ ਕਦਰ ਇਕੱਤਰ ਹੋਏ ਨੇ, ਜਾਂ ਕਹਿ ਲਈਏ ਵੀ ਦੋਹੇ ਫੋਰਮਾਂ ਵੱਲੋਂ ਕੀ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਇਹ ਸਭ ਮੀਟਿੰਗਾਂ ਦਾ ਦੌਰ ਜਿਹੜਾ ਇਸ ਕਦਰ ਚੱਲਦਾ, ਪੰਜਾਬ ਬੰਦ ਦੇ ਸੱਦੇ ਦਿੱਤੇ ਜਾ ਰਹੇ ਨੇ, ਅਨਾਉਂਸਮੈਂਟਸ ਕੀਤੀਆਂ ਜਾ ਰਹੀਆਂ ਨੇ। ਐਸਕੇਐਮ ਭਾਰਤ ਵੱਲੋਂ ਵੀ ਆਪਣੇ ਬਿਆਨ ਜਿਹੜੇ ਨੇ ਉਹ ਜਾਰੀ ਕੀਤੇ ਜਾ ਰਹੇ ਨੇ, ਇਸ ਐਕਸ਼ਨ ਦੀ ਨਿਖੇਧੀ ਕੀਤੀ ਜਾ ਰਹੀ ਹੈ। ਤਾਂ ਹੁਣ ਇਹ ਸਭ ਦੇ ਵਿਚਕਾਰ ਲੜੀਵਾਰ ਚੱਲਦੇ ਹੋਏ ਪ੍ਰੋਗਰਾਮਾਂ ਦੇ ਵਿੱਚ ਖਨੌਰੀ, ਸ਼ੰਭੂ ਨੂੰ ਖਾਲੀ ਕਰਵਾ ਲਿਆ ਗਿਆ ਔਰ ਹੁਣ ਇਹਨਾਂ ਟਰਾਲੀਆਂ ਨੂੰ ਆਰਜੀ ਤੌਰ ਦੇ ਉੱਪਰ ਬਣਾਏ ਘਰਾਂ ਨੂੰ ਤੋੜਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਲਗਾਤਾਰ ਤੋੜੇ ਜਾ ਰਹੇ ਨੇ। ਲਗਭਗ ਹੁਣ ਤੱਕ ਜ਼ਿਕਰ ਕਰੀਏ ਤਾਂ ਸੌ ਚੋਂ ਤੀਹ ਪੈਂਤੀ ਫੀਸਦੀ ਇਹ ਮੋਰਚਾ ਟਰਾਲੀਆਂ ਜਿਹੜੀਆਂ ਨੇ ਇਸ ਜਗ੍ਹਾ ਦੇ ਉੱਪਰੋਂ ਬਾਹਰ ਲੈ ਜਾਂਦੀਆਂ ਗਈਆਂ ਨੇ ਔਰ ਬਾਕੀ ਸਮਾਨ ਜਿਹੜਾ ਇੱਕ ਪਾਸੇ ਇਕੱਤਰ ਕੀਤਾ ਜਾ ਰਿਹਾ ਹੈ। ਤਾਂ ਅੱਗੇ ਦਾ ਪ੍ਰੋਸੈਸ ਕੀ ਪ੍ਰਕਿਰਿਆ ਰੱਖ ਕੇ ਇਸ ਨੂੰ ਕਿਸ ਪੱਧਰ ਦੇ ਉੱਤੇ ਅੰਦੋਲਨ ਨੂੰ ਲਿਆ ਜਾਇਆ ਜਾਂਦਾ ਹੈ, ਤਾਂ ਕਿਸ ਕਦਰ ਨੂੰ ਕਿਸਾਨ ਜਿਹੜੇ ਨੇ ਉਹ ਅੱਗੇ ਐਕਸ਼ਨ ਨੂੰ ਉਲੀਕਦੇ ਨੇ, ਇਹ ਦੇਖਣਾ ਹੋਵੇਗਾ। ਕੈਮਰਾ ਪਰਸਨ ਤੁਲਸੀ ਮਹਿਰਾ ਦੇ ਨਾਲ ਮਨਜੋਤ ਸਿੰਘ ਕੰਗ, PTC News, ਖਨੌਰੀ ਬਾਰਡਰ।